ਮਤਲਬ ਇੰਨੀ ਨਿਮਰਤਾ, ਇੰਨੀ ਸ਼ਾਂਤੀ ਕਿ ਜੇ ਇੱਕ ਬੰਦੇ ਨੇ ਕਹਿ ਤਾ ਮੈਂ ਗਰੀਬ ਆ, ਮੇਰੇ ਕੋਲ ਪੈਸੇ ਘੱਟ ਆ, ਉਹਨੇ ਕਦੇ ਕਿਸੇ ਨਾਲ ਜੱਜ ਦਈਆ ਨਹੀਂ ਕੀਤਾ ਪੈਸਿਆਂ ਬਾਰੇ। ਆਪਦੇ ਬੰਦਿਆਂ ਨੂੰ ਵੀ ਇਹ ਗੱਲ ਕਹੀ ਹੁੰਦੀ ਸੀ, ਜਿਹੜਾ ਬੰਦਾ ਆਪਣੇ ਬੁਕਿੰਗ ਕਲਰਕ ਨੂੰ, ਜਿਹੜਾ ਬੰਦਾ ਵੀ ਕਹਿੰਦਾ ਵਾ ਮੇਰੇ ਕੋਲ ਪੈਸੇ ਘੱਟ ਆ ਜਾਂ ਕਿਵੇਂ ਆ, ਤਾਂ ਬ- ਉਹਦੇ ਨਾਲ ਜਿੱਦ ਨਹੀਂ ਕਰਨੀ, ਜਿੰਨੇ ਜੋ ਬੁੱਕ ਕਰਦਾ ਕਰ ਲਵੇ, ਪਰ ਮੈਂ ਗਾਉਣਾ ਵਾ, ਤੁਸੀਂ ਨਹੀਂ ਗਾਉਣਾ। ਇੱਦਾਂ।
ਕਦੇ ਨੇੜੇ ਨੇੜਿਓਂ ਮਿਲਣ ਦਾ ਮੌਕਾ ਵੀ ਨਹੀਂ ਮਿਲਿਆ?
ਹਾਂਜੀ, ਮਿਲਿਆ ਇੱਕ ਵਾਰੀ ਅੱਧਾ ਘੰਟਾ।
ਕਿਹੋ ਜਿਹੀ ਗੱਲਬਾਤ ਹੋਈ ਉਦੋਂ?
ਬਹੁਤ ਵਧੀਆ ਗੱਲਬਾਤ ਹੋਈ ਜੀ। ਮੈਨੂੰ ਸ਼ੌਕ ਸੀਗਾ ਗਾਉਣ ਦਾ। ਮੈਂ ਕਿਹਾ ਜੀ ਮੈਂ ਤੁਹਾਡਾ ਸ਼ਾਗਿਰਦ ਬਣਨਾ ਚਾਹੁੰਦਾ। ਮੈਂ ਉਦੋਂ ਆਹ ਮੁੰਡੇ ਵਰਗਾ ਸੀ, ਸੱਤਵੀਂ ਅੱਠਵੀਂ 'ਚ ਪੜ੍ਹਦਾ, ਸੱਤਵੀਂ ਦੇ ਵਿੱਚ। ਉਹ ਮੈਨੂੰ ਕਹਿੰਦੇ ਵੀ ਕਿਹੜੀ ਕਲਾਸ 'ਚ ਪੜ੍ਹਦਾ? ਮੈਂ ਕਿਹਾ ਵੀ ਸੱਤਵੀਂ ਦੇ ਵਿੱਚ। ਕਹਿੰਦੇ ਵੀ ਨਹੀਂ ਕਾਕਾ, ਤੇਰੀ ਉਮਰ ਥੋੜ੍ਹੀ ਆ, ਇਹ ਮੇਰੇ ਨਾਲ ਹਕੀਕਤ ਆ, ਮੈਟ੍ਰਿਕ ਪਾਸ ਕਰ, ਹਾਲਾਤ ਮਾੜੇ, ਉਦੋਂ ਹਾਲਾਤ ਬਹੁਤ ਮਾੜੇ ਸੀ ਜੀ, ਛਿਆ ਪਚਾਸੀ ਛਿਆਸੀ ਦੀ ਗੱਲ ਆ, ਸਤਾਸੀ ਦੀ ਹੈ। ਵੀ ਜਦੋਂ ਤੂੰ ਮੈਟ੍ਰਿਕ ਪਾਸ ਕਰ ਗਿਆ ਸਾਡੇ ਕੋਲੇ ਆ ਜੀਂ, ਮੇਰੇ ਕੋਲੇ ਤੇਰੇ ਨਾਲ ਮੇਰਾ ਵਾਅਦਾ ਰਿਹਾ, ਮੈਂ ਤੈਨੂੰ ਜ਼ਰੂਰ ਗਾਇਕ ਬਣਾਊਂਗਾ। ਇਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਸੀ, ਕਦੇ ਵੀ ਉਹ ਕਦੇ ਕਿਸੇ ਨੂੰ ਗਲਤ ਰਾਏ ਨਹੀਂ ਸੀ ਦਿੰਦੇ। ਮੇਰਾ ਜੀ ਸਿੰਦਾ ਸਬੱਦੇ ਵਾਲਾ।
ਠੀਕ ਹੈ। ਤੇ ਚਮਕੀਲਾ ਜੀ ਬਾਰੇ ਕੀ ਕਹਿਣਾ?
ਕੀ ਕਹਿਣਾ ਚਾਹੁੰਦੇ ਆ ਤੁਸੀਂ ਇੱਥੇ ਆਏ ਆ ਚਮਕੀਲੇ ਦਾ?
ਅਸੀਂ ਚਮਕੀਲਾ ਜੀ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਵੀ ਮੈਂ ਚਮਕੀਲਾ ਜੀ ਦੇ ਪੰਜ ਅਖਾੜੇ ਦੇਖਿਆ। ਮੈਂ ਉਸ ਟਾਈਮ ਉੱਨੀ ਵੀਹ ਸਾਲ ਦਾ ਸੀ ਤੇ ਮਿਲਿਆ ਵੀ ਅੱਧਾ ਘੰਟਾ। ਮੈਨੂੰ ਉਹਦੇ ਪੂਰੇ ਸੁਭਾਅ ਦਾ, ਨੇਚਰ ਦਾ ਸਾਰਾ ਪਤਾ ਵੀ ਉਹ ਬੰਦਾ ਕਿਸ ਤਰ੍ਹਾਂ ਦਾ ਇਨਸਾਨ ਸੀ, ਕਿੱਦਾਂ ਦਾ ਇੱਕ ਕਲਾਕਾਰ ਸੀ।
ਕੋਈ ਚਮਕੀਲੇ ਦਾ ਨਗਮਾ ਕੋਈ, ਕੋਈ ਗੀਤ ਚਮਕੀਲੇ ਦਾ?
ਹੈ ਜੀ। ਗੀਤ ਚਮਕੀਲਾ ਜਿਹੜਾ ਮਰਜ਼ੀ ਸੁਣੋ।
ਉਹ ਧਾਰਮਿਕ ਲਾ ਦਿਓ, ਧਾਰਮਿਕ ਸੁਣਾ ਦਿਓ,
ਕੋਈ ਕੋਈ ਧਾਰਮਿਕ
ਧਾਰਮਿਕ ਦੂਜਾ।
ਧਾਰਮਿਕ ਸੁਣਾਓ।
ਇੱਕ ਵਾਰੀ ਕਹਿ ਦਿੰਦੇ ਹਾਂ।
ਅੱਛਾ ਚਲੋ ਲੈ ਸਤਾਈ ਅੰਤਰਾ ਸੁਣਾ ਦਿੰਦੇ। ਉਹ ਪੁੱਤ ਦਾ ਲੋਕੋ ਹੋਵੇ ਬੁਰਾ ਵਿਛੋੜਾ, ਕੀ ਤਕਦੀਰੇ ਨੀ ਤੂੰ ਮਾਰਿਆ ਲੋੜਾ। ਹਾਏ ਮਾਂ ਮਰ ਚੱਲੀ ਥਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਡੰਗ ਗਿਆ ਨਾਗ ਨਾ ਮੰਗਿਆ ਪਾਣੀ, ਹਾਏ ਉੱਠ ਪੁੱਤ ਵੇ ਤੇਰੇ ਖੇਡਣ ਹਾਣੀ। ਉਹ ਡੰਗ ਗਿਆ ਨਾਗ ਨਾ ਮੰਗਿਆ ਪਾਣੀ, ਹਾਏ ਉੱਠ ਪੁੱਤ ਵੇ ਤੇਰੇ ਖੇਡਣ ਖਾਣੀ ਪਾਣੀ। ਹਾਏ ਲੁੱਟਦੇ ਉੱਡਦੇ ਲੋਥ ਤੇ ਕਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਹਾਏ ਰੱਬ ਨਾ ਪੁੱਤ ਕਿਸੇ ਦਾ ਖੋਵੇ, ਹਾਏ ਤਾਰਾ ਰਾਣੀ ਬੁੱਕ ਬੁੱਕ ਰੋਵੇ। ਹਾਏ ਰੱਬ ਨਾ ਪੁੱਤ ਕਿਸੇ ਦਾ ਖੋਵੇ, ਤਾਰਾ ਰਾਣੀ ਬੁੱਕ ਬੁੱਕ ਰੋਵੇ। ਮਿਟ ਗਿਆ ਚਮਕੀਲੇ ਨਾ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਲਾਲ ਵੇ ਜਾਂਦੀ ਵਾਰੀ, ਸੋਹਣਿਆ ਜਾਂਦੀ ਵਾਰੀ।
ਤਾਰਿਆਂ ਦੀ ਲੋਏ ਲੋਏ ਉੱਡ ਤੁਰਦੇ ਮਾਟੀ ਕਿਨਾਰੇ, ਹੋ ਜਾਂਦੇ ਦਸਵੇਂ ਸੀ ਜੀ ਦੇ ਲਾਲ। ਪਤੀ ਦਿੱਤਾ ਪੋਤੀ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ, ਹਾਏ ਕੀਤੀ ਮਾਤਾ ਗੁਜਰੀ ਕਮਾਲ।